ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਧਾ ਸੁਆਮੀ ਲਹਿਰ ਦਾ ਜੋ ਬਿਆਸ ਵਿੱਚ ਡੇਰਾ ਹੈ, ਚਾਰ ਤੋਂ ਪੰਜ ਹਜ਼ਾਰ ਏਕੜ ਜ਼ਮੀਨ ਵਿੱਚ ਫੈਲਿਆ ਹੋਇਆ ਹੈ। ਇਸ ਡੇਰੇ ਅੰਦਰ ਆਪਣਾ ਹੀ ਇੱਕ ਸ਼ਹਿਰ ਵਸਿਆ ਹੋਇਆ ਹੈ। ਪੈਰੋਕਾਰਾਂ ਤੇ ਸੈਲਾਨੀਆਂ ਦੇ ਰਹਿਣ ਲਈ ਰਿਹਾਇਸ਼ੀ ਕੰਪਲੈਕਸ ਬਣੇ ਹੋਏ ਹਨ। ਹਸਪਤਾਲ, ਸਕੂਲ, ਖੇਤੀਬਾੜੀ ਦੀ ਜ਼ਮੀਨ, ਡਾਈਨਿੰਗ ਹਾਲ ਤੇ ਵੱਡੀ ਰਸੋਈ, ਮੈਡੀਟੇਸ਼ਨ ਹਾਲ, ਜਿਸ ਦੇ ਵਿੱਚ ਘੱਟੋ ਘੱਟ ਪੰਜ ਲੱਖ ਲੋਕ ਬੈਠ ਸਕਦੇ ਹਨ। ਬਿਆਸ ਡੇਰੇ ਦੀ ਕਮਾਈ ਹਜ਼ਾਰਾਂ ਕਰੋੜਾਂ ਵਿੱਚ ਦੱਸੀ ਜਾਂਦੀ ਹੈ। ਵੈਸੇ ਡੇਰੇ ਨੇ ਕਦੇ ਵੀ ਆਪਣੀ ਕਮਾਈ ਬਾਰੇ ਜਨਤਕ ਤੌਰ ਤੇ ਰਿਪੋਰਟ ਪੇਸ਼ ਨਹੀਂ ਕੀਤੀ, ਪਰ ਐਨੀ ਜ਼ਮੀਨ ਹੋਣ ਕਰਕੇ radha soami satsang ਡੇਰਾ ਭਾਰਤ ਵਿੱਚ ਚੱਲ ਰਹੀਆਂ ਸਭ ਤੋਂ ਅਮੀਰ ਧਾਰਮਿਕ ਸੰਸਥਾਵਾਂ ਵਿੱਚੋਂ ਇੱਕ ਹੈ। ਰਾਧਾ ਸੁਆਮੀ ਵਾਲੇ ਸਿੱਖ ਹਨ ਜਾਂ ਹਿੰਦੂ? ਇਸ ਡੇਰੇ ਦੀ ਸ਼ੁਰੂਆਤ ਕਿਵੇਂ ਹੋਈ? ਡੇਰੇ ਨੂੰ ਕਿੰਨੀ ਕਮਾਈ ਆਉਂਦੀ ਹੈ ਤੇ ਇਹ ਕਮਾਈ ਕਿੱਥੋਂ ਆ ਰਹੀ ਹੈ? ਕੀ ਕੀ ਵਿਵਾਦ ਜੁੜੇ ਹਨ ਇਸ ਡੇਰੇ ਨਾਲ? ਇਹ ਸਭ ਜਾਣਾਂਗੇ ਅੱਜ ਦੀ ਇਸ ਵੀਡੀਓ ਵਿੱਚ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਰਾਧਾ ਸੁਆਮੀ ਕੋਈ ਧਰਮ ਨਹੀਂ, ਇੱਕ ਅਧਿਆਤਮਿਕ ਲਹਿਰ ਹੈ। ਇਸ ਨੂੰ ਇੱਕ ਪਰੰਪਰਾ ਜਾਂ ਵਿਸ਼ਵਾਸ ਵੀ ਕਿਹਾ ਜਾਂਦਾ ਹੈ। ਇਸ ਦੀ ਸ਼ੁਰੂਆਤ ਸ਼ਿਵ ਦਿਆਲ ਸਿੰਘ ਨੇ ਬਸੰਤ ਪੰਚਮੀ ਵਾਲੇ ਦਿਨ ਉੱਤਰ ਪ੍ਰਦੇਸ਼ ਦੇ ਆਗਰੇ ਵਿੱਚ ਕੀਤੀ ਸੀ। ਪੱਚੀ ਅਗਸਤ ਅਠਾਰਾਂ ਸੌ ਅਠਾਰਾਂ ਨੂੰ ਸ਼ਿਵ ਦਿਆਲ ਸਿੰਘ ਦਾ ਜਨਮ ਆਗਰੇ ਵਿੱਚ ਹੀ ਹੋਇਆ ਸੀ। ਇਹਨਾਂ ਦੇ ਮਾਤਾ-ਪਿਤਾ ਹਿੰਦੂ ਸਨ, ਪਰ ਉਹ ਗੁਰੂ ਨਾਨਕ ਦੇਵ ਜੀ ਦੇ ਵੀ ਪੈਰੋਕਾਰ ਸਨ। ਹਾਥਰਸ ਦੇ ਇੱਕ ਹੋਰ ਅਧਿਆਤਮਿਕ ਗੁਰੂ ਸਨ, ਜਿਨ੍ਹਾਂ ਦਾ ਨਾਮ ਸੀ ਤੁਲਸੀ ਸਾਹਿਬ। ਸ਼ਿਵ ਦਿਆਲ ਸਿੰਘ ਤੇ ਉਹਨਾਂ ਦਾ ਪਰਿਵਾਰ ਇਹਨਾਂ ਦਾ ਵੀ ਪੈਰੋਕਾਰ ਸੀ। ਸ਼ਿਵ ਦਿਆਲ ਸਿੰਘ ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਤੋਂ ਬਹੁਤ ਪ੍ਰਭਾਵਿਤ ਸਨ। ਤੁਲਸੀ ਸਾਹਿਬ ਨੇ ਹੀ ਸ਼ਿਵ ਦਿਆਲ ਸਿੰਘ ਨੂੰ ਸੂਰਤ ਸ਼ਬਦ ਯੋਗ ਸਿਖਾਇਆ। ਸੰਤ ਮਤ ਵਿੱਚ ਇਹ ਇੱਕ ਸਿਮਰਨ ਹੁੰਦਾ ਹੈ, ਮਤਲਬ ਕਿ ਆਪਣੀ ਆਤਮਾ ਨੂੰ ਬ੍ਰਹਮ ਨਾਲ ਮਿਲਾਉਣ ਲਈ ਇਹ ਸਿਮਰਨ ਕਰਨਾ ਸਿਖਾਇਆ। ਗੁਰੂਆਂ ਵਿੱਚ ਸ਼ਰਧਾ ਰੱਖਣੀ ਸਿਖਾਈ। ਸ਼ਾਕਾਹਾਰੀ ਰਹਿਣ ਲਈ ਕਿਹਾ ਗਿਆ, ਪਰ ਬ੍ਰਹਮਚਾਰੀ ਬਣਨ ਲਈ ਨਹੀਂ ਕਿਹਾ ਗਿਆ। ਸ਼ਿਵ ਦਿਆਲ ਸਿੰਘ ਤੁਲਸੀ ਸਾਹਿਬ ਦੇ ਨਾਲ ਨਾਲ ਹੀ ਰਹਿੰਦੇ, ਪਰ ਉਹਨਾਂ ਨੇ ਉਹਨਾਂ ਤੋਂ ਗੱਦੀ ਨਹੀਂ ਲਈ, ਮਤਲਬ ਕਿ ਉਹਨਾਂ ਦੇ ਉੱਤਰਾਧਿਕਾਰੀ ਨਹੀਂ ਬਣੇ। ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਲੈਣ ਤੋਂ ਬਾਅਦ ਇਹ ਫਾਰਸੀ ਭਾਸ਼ਾ ਦੇ ਅਨੁਵਾਦਕ ਵਜੋਂ ਨੌਕਰੀ ਵੀ ਕਰਦੇ ਰਹੇ ਤੇ ਬਾਅਦ ਵਿੱਚ ਇਹ ਨੌਕਰੀ ਵੀ ਛੱਡ ਦਿੱਤੀ। ਫਿਰ ਇਹ ਜ਼ਿਆਦਾਤਰ ਸਮਾਂ ਧਾਰਮਿਕ ਕੰਮਾਂ ਵਿੱਚ ਹੀ ਲਗਾਉਂਦੇ। ਫਿਰ ਸੰਨ ਅਠਾਰਾਂ ਸੌ ਇਕਾਹਠ ਵਿੱਚ ਇਹਨਾਂ ਨੇ ਆਪਣਾ ਅਲੱਗ ਹੀ ਅੰਦੋਲਨ ਚਲਾਇਆ, ਜਾਂ ਕਹਿ ਲਈਏ ਇੱਕ ਲਹਿਰ ਚਲਾਈ, ਜਿਸ ਦਾ ਨਾਮ ਸੀ ਰਾਧਾ ਸੁਆਮੀ। ਰਾਧਾ ਦਾ ਮਤਲਬ ਆਤਮਾ ਤੇ ਸੁਆਮੀ ਦਾ ਮਤਲਬ ਪਰਮਾਤਮਾ। ਇਹਨਾਂ ਨੇ ਭਾਸ਼ਣ ਦੇਣੇ ਸ਼ੁਰੂ ਕਰ ਦਿੱਤੇ, ਜਾਂ ਕਹਿ ਲਈਏ ਆਪਣੇ ਗੁਰੂ ਤੁਲਸੀ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲਦੇ ਹੋਏ ਸਤਸੰਗ ਲਗਾਉਣੇ ਸ਼ੁਰੂ ਕਰ ਦਿੱਤੇ। ਹੌਲੀ ਹੌਲੀ ਉਹਨਾਂ ਨਾਲ ਕਾਫੀ ਲੋਕ ਜੁੜਨ ਲੱਗੇ। ਕਾਫੀ ਲੰਬੇ ਸਮੇਂ ਤੱਕ ਇਸੇ ਤਰ੍ਹਾਂ ਹੀ ਚੱਲਦਾ ਰਿਹਾ। ਜਿਵੇਂ ਜਿਵੇਂ ਉਹਨਾਂ ਦੇ ਪੈਰੋਕਾਰਾਂ ਦੀ ਗਿਣਤੀ ਵਧੀ ਤਾਂ ਉਹਨਾਂ ਨੇ ਆਪਣੇ ਕੁਝ ਪੈਰੋਕਾਰਾਂ ਨੂੰ ਵਿਸ਼ੇਸ਼ ਅਧਿਕਾਰ ਵੀ ਦੇ ਦਿੱਤੇ ਕਿ ਉਹ ਆਪਣੇ ਆਪਣੇ ਖੇਤਰ ਵਿੱਚ ਜਾ ਕੇ ਰਾਧਾ ਸੁਆਮੀ ਧਰਮ ਦਾ ਪ੍ਰਚਾਰ ਕਰ ਸਕਦੇ ਹਨ, ਮਤਲਬ ਕਿ ਆਪਣੇ ਆਪਣੇ ਇਲਾਕੇ ਵਿੱਚ Radha Soami ਲਹਿਰ ਦੀ ਸ਼ੁਰੂਆਤ ਕਰ ਸਕਦੇ ਹਨ। ਇਹ ਵਿਸ਼ੇਸ਼ ਅਧਿਕਾਰਾਂ ਵਾਲੇ ਪੈਰੋਕਾਰਾਂ ਵਿੱਚੋਂ ਹੀ ਇੱਕ ਸੀ ਬਾਬਾ ਜੈਮਲ ਸਿੰਘ। ਇਹ ਕਾਫੀ ਸਮੇਂ ਤੋਂ ਰਾਧਾ ਸੁਆਮੀ ਲਹਿਰ ਨਾਲ ਜੁੜੇ ਹੋਏ ਸਨ। ਉਸ ਸਮੇਂ ਵਿੱਚ ਭਾਰਤ ਤੇ ਅੰਗਰੇਜ਼ਾਂ ਦਾ ਰਾਜ ਹੁੰਦਾ ਸੀ, ਤਾਂ ਜੈਮਲ ਸਿੰਘ ਦਾ ਜਨਮ ਸਿੱਖ ਰਾਜ ਸਮੇਂ ਪਿੰਡ ਘੁੰਮਣ, ਜੋ ਕਿ ਗੁਰਦਾਸਪੁਰ ਜ਼ਿਲ੍ਹੇ ਵਿੱਚ ਹੈ, ਅਠਾਰਾਂ ਸੌ ਉਨਤਾਲੀ ਵਿੱਚ ਹੋਇਆ ਸੀ। ਪੰਜ ਸਾਲ ਦੀ ਉਮਰ ਵਿੱਚ ਹੀ ਇਹਨਾਂ ਨੇ ਆਪਣੀ ਸਿੱਖਿਆ ਇੱਕ ਰਿਸ਼ੀ ਖੇਮਦਾਸ ਕੋਲੋਂ ਪੂਰੀ ਕੀਤੀ। ਇਹ ਦੋ ਸਾਲ ਵਿੱਚ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੰਗੇ ਪਾਠਕ ਬਣ ਗਏ ਤੇ ਦਸਮ ਗ੍ਰੰਥ ਵੀ ਪੜ੍ਹ ਲਿਆ ਸੀ। ਬਾਰਾਂ ਸਾਲ ਦੀ ਉਮਰ ਵਿੱਚ ਹੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਨਾਨਕ ਦੇਵ ਜੀ ਦੀ ਸਿੱਖਿਆਵਾਂ ਤੇ ਚੱਲਦੇ ਹੋਏ ਇੱਕ ਰੱਬ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਨੂੰ ਇੱਕ ਦੇਹਧਾਰੀ ਗੁਰੂ ਦੀ ਜ਼ਰੂਰਤ ਸੀ ਜੋ ਉਸ ਨੂੰ ਅਨਹਦ ਸ਼ਬਦ ਬਾਰੇ ਵਿਆਖਿਆ ਕਰਕੇ ਦੱਸੇ। ਇਸੇ ਭਾਲ ਵਿੱਚ ਹੀ ਚੌਦਾਂ ਸਾਲ ਦੀ ਉਮਰ ਵਿੱਚ ਅਠਾਰਾਂ ਸੌ ਉਨਾਹਠ ਵਿੱਚ ਉਹ ਉੱਤਰ ਪ੍ਰਦੇਸ਼ ਦੇ ਆਗਰਾ ਪਹੁੰਚੇ ਤੇ ਸ਼ਿਵਦਿਆਲ ਸਿੰਘ ਨੂੰ ਆਪਣਾ ਗੁਰੂ ਮੰਨਿਆ। ਇੱਥੋਂ ਉਹ ਰਾਧਾ ਸੁਆਮੀ ਲਹਿਰ ਨਾਲ ਜੁੜੇ ਤੇ ਸਤਾਰਾਂ ਸਾਲ ਦੀ ਉਮਰ ਵਿੱਚ ਹੀ ਬ੍ਰਿਟਿਸ਼ ਇੰਡੀਆ ਫੌਜ ਵਿੱਚ ਸਿਪਾਹੀ ਤੇ ਹੌਲਦਾਰ ਵਜੋਂ ਨੌਕਰੀ ਵੀ ਕੀਤੀ ਤੇ ਸੇਵਾ ਮੁਕਤੀ ਤੋਂ ਬਾਅਦ ਇਹ ਬਿਆਸ ਕਸਬੇ ਦੇ ਕੋਲ ਬਿਲਕੁਲ ਉਜਾੜ ਤੇ ਅਲੱਗ ਪਈ ਜ਼ਮੀਨ ਵਿੱਚ ਵਸ ਗਏ। ਤੇ ਜੈਮਲ ਸਿੰਘ ਉਹ ਵਿਸ਼ੇਸ਼ ਲੋਕਾਂ ਵਿੱਚੋਂ ਇੱਕ ਸੀ ਜੋ ਸ਼ਿਵਦਿਆਲ ਸਿੰਘ ਦੁਆਰਾ ਚੁਣਿਆ ਗਿਆ ਸੀ ਕਿ ਆਪਣੇ ਆਪਣੇ ਖੇਤਰ ਵਿੱਚ ਜਾ ਕੇ ਰਾਧਾ ਸੁਆਮੀ ਧਰਮ ਪ੍ਰਚਾਰ ਕਰ ਸਕਣ, ਤੇ ਇਹਨਾਂ ਨੇ ਐਵੇਂ ਹੀ ਕੀਤਾ। ਆਪਣੇ ਗੁਰੂ ਸ਼ਿਵਦਿਆਲ ਸਿੰਘ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਹੌਲੀ ਹੌਲੀ ਇਸ ਉਜਾੜ ਪਈ ਜਗ੍ਹਾ ਤੇ ਲੋਕ ਆਉਣਾ ਸ਼ੁਰੂ ਹੋਏ ਤੇ ਰਾਧਾ ਸੁਆਮੀ ਲਹਿਰ ਨਾਲ ਜੁੜਨ ਲੱਗੇ। ਇਸ ਜਗ੍ਹਾ ਤੇ ਇੱਕ ਬਸਤੀ ਬਣ ਗਈ ਤੇ ਅੱਗੇ ਚੱਲ ਕੇ ਇਹ ਜਗ੍ਹਾ ਬਾਬਾ ਜੈਮਲ ਸਿੰਘ ਦਾ ਡੇਰਾ ਜਾਂ ਡੇਰਾ ਬਾਬਾ ਜੈਮਲ ਸਿੰਘ ਜਾਂ radha soami satsang Beas ਦੇ ਨਾਮ ਨਾਲ ਮਸ਼ਹੂਰ ਹੋਇਆ। ਅਠਾਰਾਂ ਸੌ ਇਕਾਨਵੇਂ ਵਿੱਚ ਜੈਮਲ ਸਿੰਘ ਨੇ ਹੀ ਰਾਧਾ ਸੁਆਮੀ ਡੇਰੇ ਦੀ ਸਥਾਪਨਾ ਬਿਆਸ ਦਰਿਆ ਦੇ ਕੋਲ ਕੀਤੀ ਸੀ। ਉੱਨੀ ਸੌ ਤਿੰਨ ਵਿੱਚ ਜੈਮਲ ਸਿੰਘ ਦੀ ਮੌਤ ਹੋਈ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਆਪਣੇ ਇੱਕ ਪੈਰੋਕਾਰ ਸਾਵਣ ਸਿੰਘ ਨੂੰ ਆਪਣਾ ਉੱਤਰਾਅਧਿਕਾਰੀ ਚੁਣ ਲਿਆ ਸੀ, ਜਿਸ ਨੇ ਅੱਗੇ ਚੱਲ ਕੇ ਰਾਧਾ ਸੁਆਮੀ ਡੇਰੇ ਨੂੰ ਕਾਫੀ ਵਧਾਇਆ। ਮਤਲਬ ਅੱਜ ਜੋ ਤੁਸੀਂ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਦਾ ਨਾਮ ਸੁਣਦੇ ਹੋ, ਉਸ ਦੀ ਸ਼ੁਰੂਆਤ ਇੱਥੋਂ ਹੀ ਹੋਈ ਸੀ। ਅੱਜ ਵੀ ਇਹ ਲਹਿਰ ਆਪਣੇ ਪੁਰਾਣੇ ਗੁਰੂਆਂ ਦੇ ਵਿਚਾਰਾਂ ਅਨੁਸਾਰ ਹੀ ਚੱਲਦੀ ਆ ਰਹੀ ਹੈ। ਹੁਣ ਇਸ ਡੇਰੇ ਦੀ ਅਗਵਾਈ ਬਾਬਾ ਜੋਗਿੰਦਰ ਸਿੰਘ ਕਰ ਰਹੇ ਹਨ। ਇੱਕ ਅਗਸਤ ਉੱਨੀ ਸੌ ਚੁਰੰਜਾ ਨੂੰ ਜਨਮੇ ਗੁਰਿੰਦਰ ਸਿੰਘ ਬਿਆਸ ਡੇਰੇ ਦੀ ਅਗਵਾਈ ਕਰ ਰਹੇ ਹਨ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਇਹਨਾਂ ਨੇ ਬੈਚਲਰ ਆਫ ਕਾਮਰਸ ਡਿਗਰੀ ਹਾਸਲ ਕੀਤੀ ਹੋਈ ਹੈ। ਇਹਨਾਂ ਨੇ ਉੱਨੀ ਸੌ ਨੱਬੇ ਵਿੱਚ ਰਾਧਾ ਸੁਆਮੀ ਬਿਆਸ ਡੇਰੇ ਦੀ ਗੱਦੀ ਸੰਭਾਲੀ। ਹੁਣ ਹਰ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਵੱਡੀ ਭੀੜ ਇਹਨਾਂ ਨੂੰ ਮਿਲਣ ਆਉਂਦੀ ਹੈ। ਅਪ੍ਰੈਲ ਤੋਂ ਅਗਸਤ ਵਿਚਕਾਰ ਇਹ ਭਾਰਤ ਤੋਂ ਬਾਹਰ ਵੀ ਰਾਧਾ ਸੁਆਮੀ ਲਹਿਰ ਦਾ ਪ੍ਰਚਾਰ ਕਰਨ ਜਾਂਦੇ ਹਨ। radhaswami satsang Beas ਦਾ ਮੁੱਖ ਡੇਰਾ ਇਹੀ ਹੈ ਜੋ ਬਿਆਸ ਦਰਿਆ ਦੇ ਕੰਢੇ ਤੇ ਬਣਿਆ ਹੋਇਆ ਹੈ। ਇਹ ਡੇਰਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਆਉਂਦਾ ਹੈ। ਬਿਆਸ ਡੇਰੇ ਦੀ ਸਥਾਪਨਾ ਜੈਮਲ ਸਿੰਘ ਨੇ ਕੀਤੀ ਸੀ। ਉਦੋਂ ਤੋਂ ਹੀ ਲੈ ਕੇ ਉੱਥੋਂ ਗੁਰੂ ਸ਼ਿਸ਼ ਦੀ ਪਰੰਪਰਾ ਚੱਲਦੀ ਆ ਰਹੀ ਹੈ। ਜੈਮਲ ਸਿੰਘ ਤੋਂ ਬਾਅਦ ਸਾਵਣ ਸਿੰਘ ਆਏ, ਫਿਰ ਜਗਤ ਸਿੰਘ, ਫਿਰ ਚਰਨ ਸਿੰਘ, ਤੇ ਹੁਣ ਇਸ ਡੇਰੇ ਨੂੰ ਉੱਨੀ ਸੌ ਨੱਬੇ ਤੋਂ ਲੈ ਕੇ ਗੁਰਿੰਦਰ ਸਿੰਘ ਢਿੱਲੋਂ ਚਲਾ ਰਹੇ ਹਨ। ਇੱਥੇ ਦੱਸਣਾ ਜ਼ਰੂਰੀ ਹੈ ਕਿ ਹਾਲ ਵਿੱਚ ਹੀ Radha Soami satsang Beas ਡੇਰਾ ਚਰਚਾ ਵਿੱਚ ਆਇਆ ਸੀ, ਕਿਉਂਕਿ ਜਗਦੀਪ ਸਿੰਘ ਗਿੱਲ ਨੂੰ ਰਾਧਾ ਸੁਆਮੀ ਡੇਰੇ ਦਾ ਨਵਾਂ ਮੁਖੀ ਬਣਾਉਣ ਦੀ ਗੱਲ ਹੋ ਰਹੀ ਸੀ। ਬਾਕੀ ਫਿਲਹਾਲ ਗੁਰਿੰਦਰ ਸਿੰਘ ਢਿੱਲੋਂ ਨੂੰ ਹੀ ਡੇਰੇ ਦਾ ਮੁਖੀ ਦੱਸਿਆ ਜਾ ਰਿਹਾ ਹੈ। ਰਾਧਾ ਸੁਆਮੀ ਦੇ ਕਈ ਡੇਰੇ ਹਨ, ਜਿਨ੍ਹਾਂ ਵਿੱਚ ਸਭ ਤੋਂ ਵੱਧ ਚਰਚਾ ਵਿੱਚ ਬਿਆਸ ਵਾਲਾ ਡੇਰਾ ਹੀ ਹੈ। ਇਸ ਤੋਂ ਬਾਅਦ ਰਾਧਾ ਸੁਆਮੀ ਦਿਆਲ ਦਾਸ ਡੇਰਾ, ਜੋ ਕਿ ਆਗਰਾ ਵਿੱਚ ਹੈ। ਬਾਕੀ ਇਹਨਾਂ ਦੇ ਭਾਰਤ ਵਿੱਚ ਬਹੁਤ ਸਾਰੇ ਡੇਰੇ ਹਨ। ਇਹਨਾਂ ਦੇ ਪੈਰੋਕਾਰਾਂ ਦੀ ਸੰਖਿਆ ਲੱਖਾਂ ਕਰੋੜਾਂ ਵਿੱਚ ਹੈ। ਜੇਕਰ ਗੱਲ ਕਰੀਏ ਕਿ ਇਹਨਾਂ ਦੇ ਵਿਸ਼ਵਾਸ ਕੀ ਕੀ ਹਨ, ਤਾਂ ਸਭ ਤੋਂ ਪਹਿਲਾਂ ਸੰਤ ਮਤ ਫਿਲਾਸਫੀ ਆਉਂਦੀ ਹੈ। ਰਾਧਾ ਸੁਆਮੀ ਦੀ ਸਿੱਖਿਆਵਾਂ ਕਹਿੰਦੀਆਂ ਹਨ ਕਿ ਇੱਕ ਜੀਵਤ ਜਾਗਤ ਗੁਰੂ ਹੋਣਾ ਜ਼ਰੂਰੀ ਹੈ, ਜੋ ਵਿਆਖਿਆ ਕਰਕੇ ਅਧਿਆਤਮਿਕਤਾ ਬਾਰੇ ਦੱਸੇ। ਦੂਸਰਾ, ਇਹ ਸਿਮਰਨ ਕਰਨ ਤੇ ਵੱਧ ਜ਼ੋਰ ਦਿੰਦੇ ਹਨ ਤੇ ਮੰਨਦੇ ਹਨ ਸਿਮਰਨ ਕਰਕੇ ਹੀ ਆਪਣੇ ਅੰਦਰੋਂ ਭਗਵਾਨ ਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਤੀਸਰਾ, ਇਹ ਸ਼ਾਕਾਹਾਰੀ ਤੇ ਸਾਦਾ ਜੀਵਨ ਬਿਤਾਉਂਦੇ ਹਨ। ਇੱਥੇ ਆਉਣ ਵਾਲੇ ਪੈਰੋਕਾਰਾਂ ਨੂੰ ਸਧਾਰਨ ਜੀਵਨ ਬਤੀਤ ਕਰਨ ਲਈ ਕਿਹਾ ਜਾਂਦਾ ਹੈ। ਬਾਕੀ ਨਸ਼ੇ ਤੇ ਸ਼ਰਾਬ, ਹਿੰਸਾ ਤੇ ਮਾਸਾਹਾਰੀ ਭੋਜਨ ਤੋਂ ਦੂਰ ਰਹਿਣ ਲਈ ਕਿਹਾ ਜਾਂਦਾ ਹੈ। ਚੌਥਾ, ਯੂਨੀਵਰਸਲ ਬ੍ਰਦਰਹੁੱਡ, ਮਤਲਬ ਜਾਤ ਪਾਤ ਤੇ ਧਰਮ ਨਸਲ ਦੀ ਪਰਵਾਹ ਕੀਤੇ ਬਿਨਾਂ ਸਭ ਨੂੰ ਇੱਕੋ ਜਿਹੀ ਸਿੱਖਿਆ ਤੇ ਇਕੱਠੇ ਰਹਿਣ ਲਈ ਕਿਹਾ ਜਾਂਦਾ ਹੈ। ਜਾਤ ਪਾਤ ਦਾ ਵਿਤਕਰਾ ਨਹੀਂ ਹੁੰਦਾ। ਬਾਕੀ ਆਪਸੀ ਪ੍ਰੇਮ ਪਿਆਰ ਵਧਾਉਣ ਲਈ ਕਿਹਾ ਜਾਂਦਾ ਹੈ। ਇਹ ਕੁਝ ਮੇਨ ਸਿੱਖਿਆਵਾਂ ਹਨ ਜੋ ਰਾਧਾ ਸੁਆਮੀ ਡੇਰੇ ਵਿੱਚ ਦਿੱਤੀਆਂ ਜਾਂਦੀਆਂ ਹਨ। ਜੇਕਰ ਗੱਲ ਕਰੀਏ ਇਹਨਾਂ ਦੀ ਕਮਾਈ ਦੀ, ਹਰ ਸਾਲ ਰਾਧਾ ਸੁਆਮੀ ਸਤਸੰਗ ਬਿਆਸ ਡੇਰੇ ਨੂੰ ਹਜ਼ਾਰਾਂ ਕਰੋੜ ਰੁਪਈਆਂ ਦੀ ਕਮਾਈ ਹੁੰਦੀ ਹੈ। ਵੈਸੇ ਡੇਰੇ ਦੀ ਆਮਦਨ ਬਾਰੇ ਜਾਣਕਾਰੀ ਡੇਰੇ ਵਾਲੇ ਛੁਪਾ ਕੇ ਹੀ ਰੱਖਦੇ ਹਨ, ਜਨਤਕ ਨਹੀਂ ਕੀਤੀ ਜਾਂਦੀ, ਪਰ ਇੱਕ ਅੰਦਾਜ਼ੇ ਮੁਤਾਬਿਕ ਹਰ ਸਾਲ ਕਰੀਬ ਤਿੰਨ ਹਜ਼ਾਰ ਕਰੋੜ ਰੁਪਏ ਦੀ ਕਮਾਈ ਹੋ ਸਕਦੀ ਹੈ। ਕਮਾਈ ਦੇ ਸਰੋਤ ਵਿੱਚ ਸਭ ਤੋਂ ਪਹਿਲਾਂ ਆਉਂਦਾ ਹੈ ਦਾਨ। ਜਦੋਂ ਵੀ ਇੱਥੇ ਧਾਰਮਿਕ ਸਮਾਗਮ ਜਾਂ ਸਤਸੰਗ ਹੁੰਦਾ ਤਾਂ ਉਦੋਂ ਡੇਰੇ ਦੇ ਪੈਰੋਕਾਰ ਆਪਣੀ ਸਵੈ ਇੱਛਾ ਨਾਲ ਦਾਨ ਦਿੰਦੇ ਹਨ। ਬਾਕੀ ਡੇਰੇ ਕੋਲ ਖੇਤੀਬਾੜੀ ਕਰਨ ਲਈ ਵਿਸ਼ਾਲ ਜ਼ਮੀਨ ਵੀ ਹੈ। ਡੇਰੇ ਦੇ ਕਈ ਚੈਰੀਟੇਬਲ ਟਰਸਟ ਵੀ ਚੱਲ ਰਹੇ ਹਨ। ਵਿੱਦਿਅਕ ਸੰਸਥਾਵਾਂ, ਸਿਹਤ ਸਹੂਲਤਾਂ, ਇਹੋ ਜਿਹੇ ਪ੍ਰੋਜੈਕਟਾਂ ਤੋਂ ਵੀ ਡੇਰੇ ਨੂੰ ਕਮਾਈ ਆਉਂਦੀ ਹੈ। ਜਦੋਂ ਕੋਈ ਅਜਿਹੀ ਸੰਸਥਾ ਬਣਦੀ ਹੈ ਜਿਸ ਨਾਲ ਲੱਖਾਂ ਕਰੋੜ ਪੈਰੋਕਾਰ ਜੁੜੇ ਹੋਣ, ਤਾਂ ਉਸ ਨਾਲ ਵਿਵਾਦ ਜੁੜਨੇ ਵੀ ਲਾਜ਼ਮੀ ਹਨ। ਇਸੇ ਤਰ੍ਹਾਂ ਰਾਧਾ ਸੁਆਮੀ ਸਤਸੰਗ ਡੇਰੇ ਨਾਲ ਵੀ ਕਈ ਵਿਵਾਦ ਜੁੜੇ ਹੋਏ ਹਨ। ਸਭ ਤੋਂ ਪਹਿਲਾਂ ਜ਼ਮੀਨੀ ਵਿਵਾਦ। ਜਿਵੇਂ ਜਿਵੇਂ ਡੇਰਾ ਵਧਿਆ ਤਾਂ ਡੇਰੇ ਦੇ ਆਸ-ਪਾਸ ਦੀ ਜ਼ਮੀਨ ਹੌਲੀ-ਹੌਲੀ ਡੇਰੇ ਨੇ ਹਾਸਲ ਕੀਤੀ, ਤਾਂ ਸਥਾਨਕ ਭਾਈਚਾਰੇ ਵੱਲੋਂ ਲੰਬੇ ਸਮੇਂ ਤੋਂ ਇਸ ਦਾ ਵਿਰੋਧ ਵੀ ਕੀਤਾ ਜਾਂਦਾ ਕਿ ਡੇਰੇ ਨੇ ਉਹਨਾਂ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ, ਮਤਲਬ ਦਰਿਆਵਾਂ ਦੀ ਜ਼ਮੀਨ ਤੇ ਜੰਗਲੀ ਖੇਤਰਾਂ ਤੇ ਕਬਜ਼ਾ ਕੀਤਾ ਗਿਆ ਤੇ ਕਿਹਾ ਜਾਂਦਾ ਹੈ ਕਿ ਸਹੀ ਤਰੀਕੇ ਨਾਲ ਜ਼ਮੀਨ ਹਾਸਲ ਨਹੀਂ ਕੀਤੀ ਗਈ। ਇਹ ਇਲਜ਼ਾਮ ਲੰਬੇ ਸਮੇਂ ਤੋਂ ਰਾਧਾ ਸੁਆਮੀ ਸਤਸੰਗ ਡੇਰੇ ਤੇ ਲੱਗਦੇ ਆਏ ਹਨ।
ਦੂਸਰਾ ਇਲਜ਼ਾਮ ਇਹ ਹੈ ਕਿ Radha Soami Satsang ਡੇਰਾ ਕਾਫੀ ਜ਼ਿਆਦਾ ਅਮੀਰ ਹੋ ਚੁੱਕਿਆ ਹੈ ਤੇ ਕਈ ਪ੍ਰਕਾਰ ਦੇ ਕਾਰੋਬਾਰ ਚੱਲ ਰਹੇ ਹਨ, ਪਰ ਡੇਰੇ ਨੇ ਕਦੇ ਵੀ ਆਪਣੀ ਆਮਦਨ ਬਾਰੇ ਜਾਣਕਾਰੀ ਜਨਤਕ ਨਹੀਂ ਕੀਤੀ ਕਿ ਰੁਪਈਆ ਆਉਂਦਾ ਕਿੱਥੋਂ ਹੈ ਤੇ ਕਿੱਥੇ-ਕਿੱਥੇ ਖਰਚ ਹੁੰਦਾ ਹੈ। ਬੇਸ਼ੱਕ ਡੇਰੇ ਦੀ ਕਮਾਈ ਦਾ ਮੁੱਖ ਸਾਧਨ ਦਾਨ ਹੀ ਦੱਸਿਆ ਜਾਂਦਾ ਹੈ, ਪਰ ਫਿਰ ਵੀ ਡੇਰੇ ਨੇ ਇਸ ਬਾਰੇ ਕਦੇ ਵੀ ਰਿਪੋਰਟਾਂ ਜਨਤਕ ਨਹੀਂ ਕੀਤੀਆਂ। ਤਾਂ ਇਸ ਦੇ ਆਲੋਚਕ ਕਹਿੰਦੇ ਹਨ ਕਿ ਡੇਰੇ ਨੂੰ ਇਸ ਮਾਮਲੇ ਵਿੱਚ ਥੋੜਾ ਪਾਰਦਰਸ਼ੀ ਬਣਨਾ ਚਾਹੀਦਾ ਹੈ। Radha Soami Satsang ਡੇਰੇ ਨਾਲ ਜੁੜਿਆ ਤੀਜਾ ਵਿਵਾਦ, ਜਿਸ ਬਾਰੇ ਸਮੇਂ-ਸਮੇਂ ਤੇ ਅਫਵਾਹਾਂ ਆਉਂਦੀਆਂ ਰਹਿੰਦੀਆਂ ਤੇ ਤੁਸੀਂ ਸੋਸ਼ਲ ਮੀਡੀਆ ਤੇ ਅੱਜਕੱਲ੍ਹ ਵੀ ਕਈ ਪੋਸਟਾਂ ਦੇਖੀਆਂ ਹੋਣਗੀਆਂ ਕਿ ਡੇਰੇ ਦਾ ਅਗਲਾ ਮੁਖੀ ਕੌਣ ਹੋਵੇਗਾ। ਜਦੋਂ ਇਸ ਡੇਰੇ ਦਾ ਕੋਈ ਇੱਕ ਗੁਰੂ ਦੁਨੀਆ ਤੋਂ ਚਲੇ ਜਾਂਦਾ ਤਾਂ ਸਵਾਲ ਉੱਠਦੇ, ਅਗਲਾ ਗੁਰੂ ਕੌਣ ਹੋਵੇਗਾ, ਗੁਰੂ ਗੱਦੀ ਕੌਣ ਸਾਂਭੇਗਾ, ਇਸ ਬਾਰੇ ਵਿਵਾਦ ਹੋ ਜਾਂਦਾ। ਸੋ ਇਸ ਤਰ੍ਹਾਂ ਦੇ ਛੋਟੇ-ਮੋਟੇ ਹੋਰ ਵੀ ਕਈ ਵਿਵਾਦ ਹਨ। Thank you, ਧੰਨਵਾਦ। ਅੱਜ ਦੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰਿਓ ਜੀ, ਤਾਂ ਜੋ ਇਹ ਜਾਣਕਾਰੀ ਤੁਹਾਡੇ ਦੋਸਤਾਂ ਮਿੱਤਰਾਂ ਤੱਕ ਵੀ ਪਹੁੰਚ ਸਕੇ। ਤੇ ਇਸ Radha Soami Satsang ਡੇਰੇ ਦਾ ਅਗਲਾ ਮੁਖੀ ਕੌਣ ਹੋਵੇਗਾ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ।